ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਪਹੁੰਚੇ ਹਾਂ ਬਠਿੰਡਾ ਦੇ ਮਹਿਤਾ ਦੇ ਪਿੰਡ ਦੇ ਵਿੱਚ, ਜਿੱਥੇ ਇੱਕ ਨਵਾਂ ਮਾਮਲਾ ਸਾਹਮਣੇ ਆਇਆ। ਇੱਕ ਸਾਧ ਦੇ ਭੇਸ ਵਿੱਚ ਵਿਅਕਤੀ ਜੋ ਬੱਕਰੀਆਂ ਨਾਲ ਗਲਤ ਕੰਮ ਕਰਦਾ ਫਕੜਿਆ ਗਿਆ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਸਾਨੂੰ ਲੰਬੇ ਸਮੇਂ ਤੋਂ ਸ਼ੱਕ ਸੀ ਕਿ ਸਾਡੇ ਬੱਕਰੀਆਂ ਦੇ ਵਾੜੇ ਵਿੱਚ ਕੋਈ ਵਿਅਕਤੀ ਆਉਂਦਾ ਤੇ ਜੋ ਬੱਕਰੀਆਂ ਨਾਲ ਗਲਤ ਕੰਮ ਕਰਦਾ, ਭਾਵ ਕਿ ਰੇਪ ਕਰਦਾ, ਜਿਸ ਨੂੰ ਲੈ ਕੇ ਸਾਡੇ ਵੱਲੋਂ ਨਿਗਰਾਨੀ ਰੱਖੀ ਜਾ ਰਹੀ ਸੀ। ਤੇ ਬੀਤੀ ਰਾਤ ਇੱਕ ਸਾਧ ਦੇ ਭੇਸ ਵਿੱਚ ਵਿਅਕਤੀ ਆਇਆ ਜੋ ਬੱਕਰੀਆਂ ਨਾਲ ਗਲਤ ਕੰਮ ਕਰਦਾ ਫੜਿਆ ਗਿਆ। ਸਾਡੇ ਵੱਲੋਂ ਮੌਕੇ ਤੇ ਹੀ ਬੰਨ੍ਹ ਲਿਆ ਗਿਆ ਅਤੇ ਦੂਸਰੇ ਦਿਨ ਤੜਕੇ ਆਪਾਂ ਕਹਿ ਦਈਏ ਤਕਰੀਬਨ ਨੌਂ ਵਜੇ ਦੇ ਕਰੀਬ ਸੰਗਤ ਥਾਣੇ ਦੀ ਪੁਲਿਸ ਪਹੁੰਚੀ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤੇ ਹੁਣ ਉਹ ਪੁਲਿਸ ਅਗਰ ਉਪਰੋਕਤ ਵਿਅਕਤੀ ਦੇ ਖਿਲਾਫ ਮਾਮਲਾ ਰੇਪ ਦਾ ਦਰਜ ਕਰਦੀ ਹੈ ਤਾਂ ਉਹਨਾਂ ਲਈ ਇੱਕ ਨਵੀਂ ਸਰਦਰਦੀ ਖੜੀ ਹੋ ਸਕਦੀ ਹੈ, ਕਿਉਂਕਿ ਪਿਛਲੇ ਦਿਨੀ ਵੀ ਇੱਕ ਕੁੱਕੜ ਦਾ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪੁਲਿਸ ਨੂੰ ਸਰਦਰਦੀ ਬਣਿਆ ਤੇ ਔਰ ਕਈਆਂ ਪੁਲਿਸ ਅਧਿਕਾਰੀਆਂ ਤੇ ਦੱਸਿਆ ਜਾ ਰਿਹਾ ਵੀ ਗਾਜ ਵੀ ਗਿਰੀ ਸੀ, ਕਿਉਂਕਿ ਉਸ ਨੂੰ ਕੋਰਟ ਵਿੱਚ ਪੇਸ਼ ਕਰਨਾ ਤੇ ਪੁਲਿਸ ਲਈ ਕਾਫੀ ਵੱਡੀ ਸਿਰਦਰਦੀ ਬਣਿਆ ਸੀ। ਅਗਰ ਹੁਣ ਉਪਰੋਕਤ ਵਿਅਕਤੀ ਜੋ ਸਾਧ ਦੇ ਭੇਸ ਵਿੱਚ ਸੀ, ਉਸ ਦੇ ਖਿਲਾਫ ਅਗਰ ਰੇਪ ਦਾ ਮਾਮਲਾ ਦਰਜ ਕੀਤਾ ਜਾਂਦਾ ਤਾਂ ਉਸ ਦੇ ਨਾਲ ਹੀ ਬੱਕਰੀ ਦਾ ਵੀ ਮੈਡੀਕਲ ਕਰਵਾਇਆ ਜਾਵੇਗਾ। ਪਰ ਇਹ ਵੀ ਕਿਹਾ ਜਾ ਰਿਹਾ ਕਿ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਕਿ ਪੁਲਿਸ ਕਹਿ ਰਹੀ ਹੈ ਕਿ ਇਹ ਚੋਰੀ ਕਰਨ ਆਇਆ ਸੀ, ਪਰ ਪਰਿਵਾਰਕ ਮੈਂਬਰ ਕਹਿ ਰਹੇ ਆ ਕਿ ਇਹ ਚੋਰੀ ਨਹੀਂ, ਲੰਬੇ ਸਮੇਂ ਤੋਂ ਬੱਕਰੀਆਂ ਨਾਲ ਰੇਪ ਕਰਦਾ ਸੀ, ਕਿਉਂਕਿ ਸਾਡੀਆਂ ਕਾਫੀ ਬੱਕਰੀਆਂ ਖਰਾਬ ਹੋ ਗਈਆਂ, ਜਿਸ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ। ਤੇ ਉਹਨਾਂ ਨੇ ਕਿਹਾ ਕਿ ਉਪਰੋਕਤ ਵਿਅਕਤੀ ਦੇ ਖਿਲਾਫ ਰੇਪ ਦਾ ਮਾਮਲਾ ਦਰਜ ਕਰਨਾ ਚਾਹੀਦਾ ਔਰ ਉਹਨਾਂ ਨੇ ਹੁਣ ਮੰਗ ਕੀਤੀ ਵੀ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਥਾਣਾ ਸੰਗਤ ਦੀ ਪੁਲਿਸ ਵੱਲੋਂ ਉਪਰੋਕਤ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਕਿ ਭਾਵੇਂ ਕਿ ਪੁਲਿਸ ਅਧਿਕਾਰੀਆਂ ਨੇ ਕੋਈ ਵੀ ਗੱਲ ਸਪਸ਼ਟ ਕਰਨ ਤੋਂ ਇਨਕਾਰ ਕਰਤਾ। ਉਹ ਕਹਿੰਦੇ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਆਈ ਸੀ, ਹੁਣ ਅਸੀਂ ਮਾਮਲੇ ਦੀ ਪੜਤਾਲ ਕਰ ਰਹੇ ਹਾਂ, ਜੋ ਬਣਦੀ ਕਾਰਵਾਈ ਕੀਤੀ ਜਾਵੇਗੀ। ਕੀ ਕਹਿੰਦੇ ਨੇ ਉਪਰੋਕਤ ਵਿਅਕਤੀ ਤੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਪਿੰਡ ਮਹਿਤਾ ਜੀ।
ਕੀ ਨਾਮ ਤੁਹਾਡਾ?
ਭੋਲਾ ਸਿੰਘ ਜੀ।
ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਜੀ, ਇਹ ਬੰਦਾ ਗਲਤੀ 'ਚ ਫੜਿਆ ਗਿਆ, ਇਹ ਬਲਾਤਕਾਰ ਕਰਦਾ ਸੀ ਜੀ ਬੱਕਰੀਆਂ ਨਾਲ।
ਕਿਸ ਤਰ੍ਹਾਂ ਕੀ ਕੀ ਕੰਮ ਕਰਦਾ ਬੰਦਾ ਇਹ?
ਇਹ ਬੰਦਾ ਸਾਧਗਿਰੀ 'ਚ ਹੈ ਜੀ।
ਕਿੱਥੇ ਰਹਿੰਦਾ, ਕਿੱਥੇ ਸੀ?
ਇਹ ਇੱਥੇ ਹੀ ਰਹਿੰਦਾ ਜੀ।
ਕਦੋਂ ਫੜਿਆ, ਕਿੱਥੋਂ ਹੈ?
ਇਹ ਅੰਦਰੋਂ ਬਾੜੇ 'ਚੋਂ ਫੜਿਆ ਜੀ ਮੇਰੇ ਆਪਦੇ ਰਾਤ ਦੇ ਗਿਆਰਾਂ ਵਜੇ।
ਬੱਕਰੀਆਂ ਤੁਹਾਡੀਆਂ ਸੀ?
ਹਾਂ, ਮੇਰੀਆਂ ਬੱਕਰੀਆਂ ਜੀ। ਮੈਂ ਇਹ ਕਿਹੜਾ ਇੱਕ ਅੱਧਾ ਦਿਨ ਹੋ ਗਿਆ ਇਹਨੂੰ ਆਏ ਹੁੰਦੇ ਨੂੰ। ਖਬਰ
ਰਹਿੰਦਾ ਕਿੱਥੇ ਸੀ ਰਾਤ ਨੂੰ ਇਹ ਵੈਸੇ?
ਰਾਤ ਨੂੰ ਇਹਦਾ ਘਰ ਹੈ ਜੀ ਇੱਥੇ।
ਤੇ ਫਿਰ ਆਪਣੇ ਘਰੇ ਕੀ ਕਰਨ ਆਇਆ ਸੀ?
ਇਹ ਕਰਨ ਆਇਆ ਸੀਗਾ ਜਿਹੜਾ ਕੰਮ ਕਰਨ ਆਇਆ ਸੀ।
ਪਹਿਲਾਂ ਵੀ ਆਉਂਦੇ ਸੀ ਇਹ?
ਹਾਂਜੀ, ਇਹ ਮੈਂ ਮੈਂ ਇਹਦੀ ਉਸ ਤੇ ਸੀਗਾ, ਮੈਨੂੰ ਇਹ ਪਤਾ ਸੀ ਵੀ ਬੰਦਾ ਆਉਂਦਾ ਹੈ। ਇਹ ਮੈਥੋਂ ਫੜਿਆ ਨਹੀਂ ਗਿਆ ਇਹ ਬੰਦਾ ਪਹਿਲਾਂ। ਰਾਤ ਮੈਂ ਜਿੰਦਾ ਖੋਲਿਆ, ਇਹ ਅੰਦਰ ਹੀ ਛਾਪਲ ਗਿਆ। ਇਹਨੇ ਆਖਿਆ ਵੀ ਬੰਦਾ ਮੁੜ ਜੂਗਾ ਆਪੇ, ਵੀ ਮੈਂ ਆਪੇ ਭਕਾਈ ਕਰਕੇ ਮੁੜ ਜੂਗਾ ਇਹ ਤੇ ਮੈਂ ਫੇਰ ਉਹੀ ਕੰਮ ਕਰੂੰਗਾ। ਜਦੋਂ ਮੇਰੀ ਬੱਕਰੀ ਮਿਆਂਕੀ ਤੇ ਮੈਂ ਵਿੱਚ ਵੱਜਾ ਜਾ ਕੇ ਬਾੜਾ ਖੋਲਿਆ, ਇਹ ਬੰਦੇ ਨੂੰ ਮੈਂ ਦੱਬ ਲਿਆ ਉੱਥੇ। ਅਸੀਂ ਇਹਨੂੰ ਇਸ ਕਰਕੇ ਬੰਨਿਆ, ਇਹਨੂੰ ਇਹੀ ਸਜ਼ਾ ਦਿੱਤੀ ਆ। ਦੇਖ, ਇਹਦੇ ਭਾਗਵੇਂ ਕੱਪੜੇ ਪਾਏ ਆ ਬੰਦੇ ਦੇ, ਗਲਤੀਆਂ ਇਹ ਕੀ ਕਰਦਾ।
ਬੰਨ ਲਿਆ ਸੀ ਫਿਰ ਤੁਸੀਂ ਇਹਨੂੰ?
ਹਾਂਜੀ।
ਹੁਣ ਫਿਰ ਕਿੱਥੇ ਭੇਜ ਤੈਨੂੰ? ਪੁਲਿਸ ਦੇ ਹਵਾਲੇ ਕਰਤਾ?
ਇਹਨੂੰ ਪੁਲਿਸ ਹਵਾਲੇ ਆ, ਹੁਣ ਤੁਹਾਨੂੰ ਸੰਗਤ ਥਾਣੇ ਨੂੰ ਦੇ ਦਿੱਤਾ।
ਕੀ ਕਾ- ਕੀ ਮੰਗ ਕਰਦੇ ਨੇ ਖਿਲਾਫ?
ਇਹ ਹੁਣ ਇਹ ਕਹਿੰਦੇ ਆ ਵੀ ਇਹ ਤਾਂ ਕਹਿੰਦੇ ਵੀ ਇਹ ਬੱਕਰੀ ਚੋਰੀ ਕਰਨਾ। ਮੈਂ ਕਿਹਾ ਨਹੀਂ ਜੀ, ਬਲਾਤਕਾਰ ਦਾ ਕੇਸ ਪਾਓ ਇਹਦੇ ਤੇ। ਜਿਹੜੀ ਜਿਹੜੀ ਗਲਤੀ ਕਰਦਾ ਉਹੀ ਗਲਤੀ ਲਿਖੋ ਇਹਦੇ ਵਿੱਚ।
ਪੁਲਿਸ ਹੀ ਕਹਿ ਰਹੀ ਹੈ ਵੀ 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 ਇਹ ਵੀ ਆਪਣਾ ਬੱਕਰੀ ਚੋਰੀ ਕਰਨਾ ਆਇਆ ਸੀ।
ਹਾਂ, ਬੱਕਰੀ ਚੋਰੀ ਕਰਨੀ ਆਇਆ ਸੀ ਜੀ ਇਹ।
ਸ਼ੱਕ ਸੀ ਪਹਿਲਾਂ ਵੀ ਇਸ ਤਰ੍ਹਾਂ ਦਾ?
ਹਾਂ, ਇਹ ਸ਼ੱਕ ਸੀਗਾ ਜੀ ਮੈਨੂੰ। ਮੇਰਾ ਮਾਲ ਖਰਾਬ ਹੁੰਦਾ ਸੀ, ਸੂਣ ਵਾਲੀਆਂ ਬੱਕਰੀਆਂ ਬਰਾਨ ਹੋ ਗਈਆਂ ਕਈ ਬਹੁਤ। ਇੱਕ ਬੱਕਰੀ ਬੈਠੀ ਹੈ ਜੀ, ਆ ਜਾ ਕੇ ਦੇਖੋ ਪੰਦਰਾਂ ਹਜ਼ਾਰ ਦੀ ਅੰਦਰ। ਇਹ ਬੰਦੇ ਨੇ ਮੇਰਾ ਬੇੜਾ ਹੀ ਗਰਕ ਕਰ ਦਿੱਤਾ।
ਤੇ ਹੈ ਕਿੱਥੋਂ ਦਾ ਵੈਸੇ ਬੰਦਾ?
ਇੱਥੋਂ ਦਾ ਜੀ।
ਪਿੰਡ ਦਾ ਹੀ ਆ?
ਹਾਂਜੀ।
ਸਾਡੇ ਨਾਲ ਮੇਰੇ ਨਾਲ ਗੁਰਮੀਤ ਕੌਰ ਆ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ? ਕਿਹੜਾ ਪਿੰਡ ਹੈ?
ਆ ਮਹਿਤੇ ਜੀ।
ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਜੀ ਸਾਡੇ ਨਾਲ ਇਹ ਵੀ ਮਾ- ਮਾਲ ਚ ਆਉਂਦਾ ਸੀਗਾ, ਵੀ ਸਾਨੂੰ ਤਾਂ ਹੁਣ ਇਹ ਸੀ ਵੀ ਚੋਰ ਆਉਂਦੇ ਹੈਗੇ, ਅਸੀਂ ਚੋਰ ਦੇ ਭੁਲੇਖੇ ਵੀ ਇਹਨੂੰ ਫੜ ਲਿਆ।
ਕੀ ਗਲਤ ਕੰਮ ਕਰਦਾ ਸੀ ਬੱਕਰੀਆਂ?
ਹਾਂਜੀ ਹਾਂਜੀ, ਗਲਤ ਕੰਮ ਕਰਦਾ।
ਅੱਜ ਫਿਰ ਇਹ
ਇਹ ਤਾਂ ਫਿਰ ਸਾਨੂੰ ਇਹਨੂੰ ਪਤਾ ਸੀਗਾ ਵੀ ਇਹ ਰੋਜ਼ ਆਉਂਦਾ ਗਾ, ਸਾਨੂੰ ਤਾਂ ਹੁਣ ਪਤਾ ਨਹੀਂ ਸੀ, ਬੁੜੀਆਂ ਨੇ ਇਹਨੂੰ ਦੱਸਿਆ ਨਹੀਂਗਾ, ਬੁੜੀਆਂ ਨੇ ਇਹ ਗੱਲ ਦੱਸਣ ਵਾਲਾ ਹੀ ਨਹੀਂ ਸੀਗੀ, ਤੇ ਵੀ ਇਹਨੇ ਫਿਰ ਰਾਤ ਫੜ ਲਿਆ। ਫੜ ਕੇ ਅਸੀਂ ਬੰਨ ਲਿਆ, ਕੋਈ ਕੁੱਟ ਨਹੀਂ ਕਰੀ, ਕੋਈ ਮਾਰ ਨਹੀਂ ਕਰੀ। ਤੇ ਅਸੀਂ ਹੁਣ ਪੁਲਿਸ ਦੇ ਹਵਾਲੇ ਤਾਂ ਕਰੇ ਵੀ ਕੱਲ ਨੂੰ ਸਾਡੇ ਸਿਰ ਨਾ ਇਹ ਲੱਗੇ, ਇਹ ਜਿਹਾ ਕੋਈ ਹੋਰ ਗਲਤੀ ਕਰ ਜੇ, ਅਗਲਾ ਕਹਿੰਦਾ ਉਹਨਾਂ ਨੇ ਮਾਰਤਾ।
ਕੀ ਕੀ ਚਾਹੁੰਦੇ ਆ, ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਜੀ ਇਹੀ ਚਾਹੀਦੀ ਵੀ ਸਾਨੂੰ ਗਾਂਹ ਵਾਸਤੇ ਸਾਨੂੰ ਇਹ ਬੰਦਾ ਵੀ ਮੱਥੇ ਵੀ ਨਾ ਲੱਗੇ ਸਾਡੇ।
ਹਾਂਜੀ, ਮੇਰਾ ਨਾਰਾਇਣ ਕੌਰ।
ਕਿਹੜਾ ਪਿੰਡ ਹੈ?
ਮਹਿਤਾ ਜੀ।
ਕੀ ਮਾਮਲਾ ਕੀ ਹੋਇਆ, ਕੀ ਮੰਗ ਕਰਦੇ ਹੋ?
ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ, ਬੇਜ਼ਬਾਨਾਂ ਨਾਲ ਗਲਤ ਹੋ ਰਿਹਾ ਸੀ।
ਕਿੰਨੇ ਕੁ ਚਿਰ ਤੋਂ ਹੋ ਰਿਹਾ ਤੁਹਾਨੂੰ ਕੋਈ ਇਸ ਤੋਂ ਪਹਿਲਾਂ ਕੋਈ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਅੱਜ ਹੀ ਪਤਾ ਚੱਲਿਆ।
ਇਹ ਕਦੋਂ ਫੜਿਆ ਫਿਰ ਇਹ?
ਰਾਤ ਹੋਣੀ ਹੈਗੀ ਗਿਆਰਾਂ, ਪੌਣੇ ਗਿਆਰਾਂ ਦਾ ਟਾਈਮ ਹੋਣਾ ਜੀ।
ਤੇ ਅੱਜ ਪੁਲਿਸ ਦੇ ਹਵਾਲੇ ਕਰਤਾ?
ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਜਸਬੀਰ ਜੀ।
ਕਿਹੜਾ ਪਿੰਡ ਹੈ?
ਪਿੰਡ ਦਾ ਇੱਥੇ ਆਹੀ ਪਿੰਡ ਦਾ ਮੇਰਾ।
ਕੀ ਹੋਇਆ ਕੀ ਹੈ, ਮਾਮਲਾ ਕੀ ਹੈ?
ਤੇ ਮਾਮਲਾ ਇਹ ਇਹ ਗਲਤ ਕੰਮ ਕਰਦਾ ਸੀ ਬੱਕਰੀਆਂ ਭੇਡਾਂ ਦਾ। ਇੱਥੇ ਹਾਂ, ਫੜਿਆ ਗਿਆ ਜੀ ਇਹ।
ਹੁਣ ਫੜਿਆ ਗਿਆ ਇਹ? ਤੇ ਹੁਣ ਕੀ ਕੀਤਾ ਉਹਦਾ ਫਿਰ, ਕਿੱਥੇ ਭੇਜਤਾ ਉਹਨੂੰ?
ਉਹਨੂੰ ਥਾਣੇ 'ਚ ਭੇਜਤਾ ਜੀ।
ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ।
ਕਿਹੜਾ ਥਾਣਾ ਜੀ?
ਸੰਗਤ ਜੀ।
ਕੀ ਮਾਮਲਾ ਜਿਹੜਾ ਇਹ ਬੰਦੇ ਨੇ?
ਇਹਦਾ ਜੀ ਇੱਕ ਸੌ ਬਾਰਾਂ ਦੀ ਕਾਲ ਆਈ ਸੀ, ਉਹਦੇ ਤੇ ਸੰਬੰਧ ਚ ਆਏ ਸੀ। ਬਾਕੀ ਪੜਤਾਲ ਕरें, ਬਾਅਦ ਪੜਤਾਲ ਜਿਵੇਂ ਸੂਰਤ ਹੋਊ।
ਕਿਸ ਤਰ੍ਹਾਂ ਦਾ ਮਾਮਲਾ, ਕੀ ਮਾਮਲਾ ਕੀ ਹੈ?
ਅੱਜ ਤੱਕ ਕੁਝ ਨਹੀਂ ਸਾਹਮਣੇ ਆਉਣ ਤੇ ਜਿਵੇਂ ਸੂਰਤ ਹੋਊਗੀ ਉਸੇ ਕਾਰਵਾਈ ਹੋਊ।